ਇੱਕ ਮਿੰਟ, ਇੱਕ ਮਿੰਟ। ਮਿਹਨਤ ਤਾਂ ਅਸੀਂ ਕਰਦੇ ਰਹੇ ਨਾ, ਤਾਂ ਹੀ ਪੁਲ ਚੱਲੇ ਨੇ। ਪਹਿਲੀ ਗੱਲ, ਜੇ ਇਹ 10 ਸਾਲ ਸੀਗੇ, 2016 ਤੋਂ ਲੈ ਕੇ 21, 22 ਤੱਕ ਸੀ ਇਹ, 8 ਸਾਲ 'ਚ ਜੇ ਇਹ ਦੋ ਪੁਲ ਹੀ ਨਹੀਂ ਚਲਾ ਸਕੇ, ਸਟੈਟਿਕ ਟਰੈਕ ਨਹੀਂ ਬਣਾ ਸਕੇ, ਇਹ ਦੱਸੋ ਕਸੂਰ ਕਿਹਦਾ? ਬੰਦਾ ਰਾਜਨ ਮੇਰੇ ਕੋਲ ਇਸ ਟਾਈਮ ਮੈਂ ਕਿਹਾ 42 ਪਏ ਨੇ ਵਰਕ ਆਰਡਰ ਜਿਹੜੇ ਤਿਆਰ ਆ। ਜੋ ਇੰਨਾ ਹੀ ਸ਼ੌਕ ਆ, ਮੇਰੀ ਗੱਡੀ ਸਵੇਰੇ ਬਹਿ ਜਾ ਕਰਨ ਆ ਕੇ, ਰੀਬਨ ਇਹ ਕੱਟੀ ਜਾਣ, ਮੈਨੂੰ ਕੀ ਫਰਕ ਪੈਂਦਾ? ਉਹਦਾ ਕਾਰਨ ਇਹ ਆ, ਦੇਖੋ ਗੋਗੀ ਕੰਮ ਕਰਦਾ, ਇਹ ਗੱਲਾਂ ਕਰਦੇ ਸੀ, ਮੈਂ ਕੰਮ ਕਰਦਾ, ਇਹ ਗੱਲਾਂ ਦੇ ਕੜਾਹ ਪਕਾਉਂਦੇ ਸੀ ਤੇ ਮੈਂ ਕੰਮਾਂ ਦੇ ਨਾਲ ਕਰਦਾ। ਜੇ ਮਤਲਬ ਐਜ਼ ਏ ਪਾਰਲੀਮੈਂਟ ਮੈਂਬਰ ਇਹਨਾਂ ਨੂੰ ਇਹ ਸ਼ੋਭਾ ਨਹੀਂ ਦਿੰਦੀਆਂ। ਇਹ ਤਾਂ ਇੱਕ ਛੋਟਾ ਜਿਹਾ ਇੱਕ ਗਲੀ ਦਾ ਵਿਚਾਰਾ ਪ੍ਰਧਾਨ ਵੀ ਨਹੀਂ ਐਸੀ ਹਰਕਤ ਕਰਦਾ ਹੋਵੇਗਾ ਜਿਹੜੀਆਂ ਇਹ ਹਰਕਤਾਂ ਕਰਨ ਲੱਗੇ ਨੇ। ਕਰਕੇ ਪਿਆ, ਤੁਹਾਨੂੰ ਪਤਾ ਵਿੱਚ ਹੜ੍ਹ ਹੁੜ੍ਹ ਵੀ ਆਏ, ਬਾਰਿਸ਼ਾਂ ਵੀ, ਅੱਜ ਵੀ ਮੌਸਮ ਹੜ੍ਹ, ਮਤਲਬ ਇਹ ਕੋਈ ਮੌਸਮ ਠੰਡਾ ਆ ਜੇ, ਠੀਕ ਹੈ ਨਾ, ਖੁੱਲ੍ਹ ਕੇ ਸਰਦੀ ਵੀ ਪਈ ਆ ਜਦੋਂ, ਇਸ ਕਰਕੇ ਕੋਈ ਵੀ ਕੰਮ ਆ ਜੇ ਇਦਾਂ ਦੀ ਕੋਈ ਡਿਲੇ ਹੁੰਦੀ ਨਾ ਡਿਊ ਟੂ ਵੈਦਰ ਜਾਂ ਡਿਊ ਟੂ ਕੋਈ ਆਫਿਸ ਦੇ ਕੰਮ, ਪਰ ਸਾਡੇ ਸਰਕਾਰ ਵੱਲੋਂ ਜਾਂ ਕਾਰਪੋਰੇਸ਼ਨ ਵੱਲੋਂ ਕੋਈ ਡਿਲੇ ਨਹੀਂ, ਸਿਰਫ ਮੌਸਮ ਦੀ ਖਰਾਬੀ ਕਰਕੇ ਜਿਹੜਾ 2 ਮਹੀਨੇ ਲੇਟ ਹੋਇਆ, ਉਹ ਅਸੀਂ ਕਰ ਦੇਣਾ। ਪਹਿਲੀ ਗੱਲ ਤਾਂ ਯਾਰ DPR estimate ਹੀ ਮੇਰੀ ਮੈਂ ਬਣਵਾਇਆ ਫਸਟ ਆਫ ਆਲ, ਜਿਹੜਾ ਕਹਿ ਰਹੇ ਆ, ਠੀਕ ਹੈ।
ਕਹਿੰਦੇ ਸਾਰੇ ਕੰਮ ਲੇਟ ਹੋਏ ਨੇ ਕਹਿੰਦੇ।
ਯਾਰ ਇੱਕ ਮਿੰਟ, ਕੰਮ ਲੇਟ ਹੋਏ ਨੇ, ਜਿਹੜੀ ਹੁਣ ਕਿਹੜੇ ਕੰਮ ਦੀ ਗੱਲ ਕਰੋ, ਅਸੀਂ ਡੈਫੀਨੇਸ਼ਨ ਦਿੰਦੇ ਆ ਉਹਦੀ।
ਉਹ ਸਰ, ਆਰਯੂਬੀ ਦੀ ਵੀ।
ਇੱਕ ਮਿੰਟ, ਇੱਕ ਮਿੰਟ।
ਆਰਯੂਬੀ ਉਹ ਕਹਿੰਦੇ ਕਦੇ ਵੀ।
ਅੱਛਾ, ਆਰਯੂਬੀ ਲੇਟ ਹੋਇਆ ਨਾ, ਤੁਸੀਂ ਕਹਿੰਦੇ ਹੋ ਨਾ ਆਰਯੂਬੀ ਲੇਟ ਹੋਇਆ।
ਤੁਸੀਂ ਦੱਸੋ ਸਰ, ਹੋਇਆ ਕਿ ਨਹੀਂ ਹੋਇਆ? ਕਿੰਨੀ
ਇੱਕ ਮਿੰਟ, ਕਿਹਦੇ ਕਰਕੇ ਹੋਇਆ? ਉਹ ਵੀ ਮੈਂ ਫਾਈਲ ਕੱਢ ਲੈਣਾ, ਇੱਥੇ ਪਈ ਹੋਣੀ ਆ। ਜੇ ਮੈਨੂੰ 5 ਮਿੰਟ ਕੈਮਰੇ ਬੰਦ ਕਰੋ, ਮੈਂ ਫਾਈਲ ਕੱਢ ਕੇ ਉਹਦਾ ਤੁਹਾਨੂੰ ਰਿਕਾਰਡ।
ਵੈਸੇ ਹੀ ਦੱਸ ਦਿਓ ਸਰ।
ਭਾਈ ਸਾਹਿਬ, ਉਹ ਜਦੋਂ ਮਾਣਯੋਗ ਸਾਡੇ ਪੁਰਾਣੇ ਸਿਪਾਹ ਸਲਾਰ ਸੀ ਇੱਥੋਂ ਦੇ ਹਲਕੇ ਦੇ, ਠੀਕ ਹੈ, ਉਹਨਾਂ ਨੂੰ ਇਲਾਕੇ ਵਾਲਿਆਂ ਨੇ ਇੱਕ ਚਿੱਠੀ ਦਿੱਤੀ ਸੀ ਕਿ ਜੀ ਸਾਡਾ ਪੁਲ ਕਿੰਨੇ ਮੀਟਰ ਅੱਗੇ ਜਾਵੇ ਜੀ?
ਹਾਂਜੀ, ਹਾਂਜੀ।
ਸਰ, ਇਜਾਜ਼ਤ ਹੈ?
ਹਾਂ ਹਾਂ, ਬੋਲੋ।
ਇਦਾਂ ਸੀਗਾ ਜੀ, ਜਿਹੜਾ
ਉਹ ਦੱਸੋ, ਡੈਫੀਨੇਸ਼ਨ ਇਹ ਦੱਸੋ। ਯਾਰ, ਮੇਰੀ ਇੱਕ ਮਿੰਟ ਗੱਲ ਸੁਣੋ। ਨਹੀਂ, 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 ਨਹੀਂ। ਨਹੀਂ, ਨਹੀਂ, ਮੇਰੀ ਗੱਲ ਨਹੀਂ ਕਰਦੇ। ਮੈਂ ਤਾਂ ਇੱਕ ਮਿੰਟ, ਇੱਕ ਮਿੰਟ। ਪਰ ਮਿਹਨਤ ਤਾਂ ਅਸੀਂ ਕਰਦੇ ਰਹੇ ਨਾ, ਤਾਂ ਹੀ ਪੁਲ ਚੱਲੇ ਨੇ। ਪਹਿਲੀ ਗੱਲ, ਜੇ ਇਹ 10 ਸਾਲ ਸੀਗੇ, 2016 ਤੋਂ ਲੈ ਕੇ 21, 22 ਤੱਕ ਸੀ ਇਹ, ਕਿੰਨੇ ਸਾਲ ਹੋ ਗਏ? 8, 10 ਸਾਲ ਹੀ ਹੋ ਗਏ ਨਾ ਜੀ, 8 ਸਾਲ ਹੋ ਗਏ ਨਾ ਜੀ। 8 ਸਾਲ ਚ ਜੇ ਇਹ ਦੋ ਪੁਲ ਹੀ ਨਹੀਂ ਚਲਾ ਸਕੇ, ਠੀਕ ਹੈ, ਸਟੈਟਿਕ ਟਰੈਕ ਨਹੀਂ ਬਣਾ ਸਕੇ, ਇਹ ਦੱਸੋ ਤੇ ਕਸੂਰ ਕਿਹਦਾ ਜੀ? ਨੈਗਲੀਜੈਂਸੀ ਕਿਹਨਾਂ ਦੀ ਹੈ? ਅਸੀਂ ਤਾਂ ਕੰਮ ਕਰ ਰਹੇ ਹਾਂ, ਅਸੀਂ ਤਾਂ ਔਨ ਰਿਕਾਰਡ ਹਰ ਚੀਜ਼। ਇਹ ਮੈਂ ਆਪਣੀ ਟੈਨਿਓਰ ਸ਼ੁਰੂ ਕਰਾਇਆ ਕੰਮ, ਆਪਣੀ ਟੈਨਿਓਰ 'ਚ ਖਤਮ ਕਰ ਰਿਹਾ। ਔਰ ਦੇਖੋ ਕੰਮ ਕਿੰਨੀ ਤੇਜ਼ੀ ਨਾਲ ਚੱਲ ਰਿਹਾ ਔਰ ਵਰਕ ਕੁਆਲਿਟੀ ਦੇਖ ਲਓ, ਜਿਸ ਤੋਂ ਮਰਜ਼ੀ ਚੈੱਕ ਕਰਾਓ, ਜਿਹੜੀ ਮਰਜ਼ੀ ਥਰਡ ਪਾਰਟੀ ਲਿਆਓ, ਭਾਵੇਂ ਕਿਸੇ ਤੋਂ ਲਿਆ ਕੇ ਤੁਸੀਂ ਇੱਕ ਇੱਕ ਮਟੀਰੀਅਲ ਚੈੱਕ ਕਰਾਓ। ਮੈਂ ਤਾਂ ਚੈਲੰਜ ਲਈ ਤੁਹਾਡੇ ਕੈਮਰੇ ਦੇ ਮੂਹਰੇ ਬੋਲ ਰਿਹਾ, ਕਿਉਂਕਿ ਅਸੀਂ ਆਪਣੇ ਸ਼ਹਿਰ ਨੂੰ ਪਿਆਰ ਕਰਦੇ ਹਾਂ, ਕਿਉਂਕਿ ਸ਼ਹਿਰ ਨੇ ਸਾਨੂੰ ਇਸ ਕਾਬਲ ਬਣਾਇਆ ਕਿ ਅਸੀਂ ਲੋਕਾਂ ਦੀ ਸੇਵਾ ਕਰੀਏ ਤੇ ਸਾਡਾ ਫਰਜ਼ ਬਣਦਾ ਅਸੀਂ ਸ਼ਹਿਰੀਆਂ ਦੀ, ਆਪਣੇ ਲੁਧਿਆਣਵੀ ਦੇ, ਉਹਨਾਂ ਦੀ ਭਾਵਨਾਵਾਂ ਦਾ ਖਿਲਵਾੜ ਨਾ ਕਰਦੇ ਹੋਏ ਉਹਨਾਂ ਦੀ ਹਰ ਇੱਕ ਮਰਿਆਦਾ ਨੂੰ ਅਸੀਂ ਕਾਇਮ ਰੱਖੀਏ ਔਰ ਉਹਨਾਂ ਦੇ ਹਰ ਇੱਕ ਮਤਲਬ ਜਿਹੜੇ ਵੀ ਸਾਡੀਆਂ ਜ਼ਿੰਮੇਵਾਰੀਆਂ ਉਹਨਾਂ ਨੇ ਸਾਡੇ ਮੋਢਿਆਂ ਤੇ ਪਾਈਆਂ ਨੇ, ਅਸੀਂ ਉਹਨੂੰ ਪੂਰੀਆਂ ਕਰੀਏ।
ਗੋਗੀ ਜੀ, ਇੱਕ ਸਵਾਲ ਹੋਰ ਹੈ ਕਿ ਕਈ ਹਲਕੇ ਨੇ
ਕਰ ਲੈਂਦੇ, ਮੈਂ ਕਹਿੰਦਾ ਤਿਆਰ ਹੋ ਜਾਂਦਾ, ਮੈਂ ਉਹਨਾਂ ਨੂੰ ਘਰੋਂ ਲਿਆ ਕੇ ਕਰਾਂਦਾ, ਯਾਰ ਆ ਜਾਓ, ਐਸਟੀ ਕਰ ਲਓ, ਜੇ ਤੁਹਾਨੂੰ ਚਾਅ ਨਾ ਰਿਬਨ ਕੱਟਣ ਦਾ, ਲਓ ਮੇਰੇ ਨਾਲ ਆ ਜਾਣ। ਮੇਰੇ ਕੋਲ ਇਸ ਟਾਈਮ ਮੈਂ ਕਿਹਾ 42 ਪਏ ਨੇ ਵਰਕ ਆਰਡਰ ਜਿਹੜੇ ਤਿਆਰ ਆ। ਜੋ ਇੰਨਾ ਹੀ ਸ਼ੌਕ ਆ, ਮੇਰੀ ਗੱਡੀ ਸਵੇਰੇ ਬਹਿ ਜਾ ਕਰਨ ਆ ਕੇ, ਰਿਬਨ ਇਹ ਕੱਟੀ ਜਾਣ, ਮੈਨੂੰ ਕੀ ਫਰਕ ਪੈਂਦਾ?
ਕਹਿੰਦੇ ਕੱਲ ਗਏ ਸੀ ਤੇ ਸਾਨੂੰ ਨਜ਼ਰ
ਗੋਗੀ ਜੀ, ਹੁਣ ਜਿਹੜਾ ਉਹਨਾਂ ਨੇ ਕਰਤਾ, ਉਸ ਤੋਂ ਬਾਅਦ ਹੁਣ ਤੁਸੀਂ ਕੀ ਕਰਨ ਜਾ ਰਹੇ ਹੋ?
ਦੇਖੋ, ਦੇਖੋ, ਅਸੀਂ ਕਰਨ ਜਾ ਰਹੇ ਹਾਂ ਜੀ, ਸਭ ਤੋਂ ਪਹਿਲਾਂ ਤਾਂ ਜਦ ਤੱਕ ਸਿੰਥੈਟਿਕ ਟਰੈਕ ਤਿਆਰ ਨਹੀਂ ਹੁੰਦਾ, ਉਨੀ ਦੇਰ ਅਸੀਂ ਨਹੀਂ ਖੋਲਾਂਗੇ ਉਹਨੂੰ। ਜਿਸ ਤਰੀਕੇ ਨਾਲ ਉਹ ਅੱਜ ਉਹ ਕਰ ਗਿਆ ਨਾ ਹਰਕਤ, ਇੱਕ ਮਿੰਟ, ਕਹਿ ਗਏ ਆ ਪਰਦੇ ਤੇ ਵੀ ਜੀ ਬੱਚਿਆਂ ਲਈ ਬੰਦ ਨਾ ਕਰਿਓ ਜੀ, ਫਲਾਣਾ, ਸਿੰਪਥੀ ਲੈਣ ਲਈ, ਜੋ ਉਹਨਾਂ ਦੀ ਆਦਤ ਹੈਗੀ ਆ ਲੂੰਬੜ ਵਾਲੇ ਆਂਸੂ ਕੱਢ ਕੇ ਬੋਲਣ ਵਾਲੀ। ਕਹਿਣ ਦਾ ਮਤਲਬ ਉਹ ਜਿਹੜੀ ਉਹ ਕਰਕੇ ਗਏ ਨਾ, ਇਮੋਸ਼ਨਲੀ ਆਪਣੇ ਵੱਲੋਂ ਟੱਚ ਦੇ ਕੇ ਗਏ ਨੇ ਲੁਧਿਆਣਵੀ ਨੂੰ, ਬੱਚਿਆਂ ਲਈ ਵੀ ਬਣਾਇਆ ਤਾਂ ਸੀ, ਬੱਚਿਆਂ ਲਈ, ਲੋਕਾਂ ਲਈ, ਪਲੇਅਰਸ ਲਈ ਆ ਉਹ। ਯਾਰ ਤਿਆਰ ਤਾਂ ਹੋਣ ਦਿਓ ਨਾ। ਹਾਲੇ ਤਾਂ ਅਗਸਤ ਚ 1 ਸਾਲ ਹੋਣਾ ਪੂਰਾ, ਅਗਸਤ 1.5 ਸਾਲ ਹੋਣਾ, 2 ਸਾਲ।
ਗੋਗੀ ਜੀ, ਤੁਹਾਡੇ ਪ੍ਰੋਜੈਕਟ ਨੂੰ ਲੈ ਕੇ ਹੀ ਕ੍ਰੈਡਿਟ ਵਾਰ ਦੇ ਵਿੱਚ ਲੜਾਈ ਕਿਉਂ ਹੋ ਰਹੀ ਹੈ?
ਉਹਦਾ ਕਾਰਨ
ਕਈ ਹਲਕੇ ਨੇ ਤੁਹਾਡੇ ਨਾਲ ਹੀ ਆਹਮੋ ਸਾਹਮਣੇ।
ਉਹਦਾ ਕਾਰਨ ਇਹ ਆ, ਦੇਖੋ, ਗੋਗੀ ਕੰਮ ਕਰਦਾ, ਠੀਕ ਆ, ਇਹ ਗੱਲਾਂ ਕਰਦੇ ਸੀ, ਮੈਂ ਕੰਮ ਕਰਦਾ। ਇਹ ਗੱਲਾਂ ਦੇ ਕੜਾਹ ਪਕਾਉਂਦੇ ਸੀ ਤੇ ਮੈਂ ਕੰਮਾਂ ਦੇ ਨਾਲ ਕਰਦਾ। ਜੇ ਪੰਜ ਵਾਰ ਜਿੱਤਿਆ ਮੈਂ ਲਗਾਤਾਰ ਤੇ ਲੋਕ ਮੈਨੂੰ ਪਿਆਰ ਕਰਦੇ। 25 ਸਾਲ ਤੋਂ ਲਗਾਤਾਰ ਮੈਂ ਜਿੱਤਦਾ ਆ ਰਿਹਾ। ਉਹਦਾ ਕਾਰਨ ਇਹੀ ਆ ਵੀ ਲੋਕਾਂ ਦੇ ਅਸੀਂ ਕੰਮ ਕਰਦੇ ਆ, ਲੋਕਾਂ ਦੇ ਨਾਲ ਰਹਿੰਦੇ ਆ।
ਬਾਕੀ ਵੀ ਤੁਹਾਡੀ ਪਾਰਟੀ ਦੇ ਐਮਐਲਏ ਨੇ, ਉਹ ਵੀ ਕੰਮ ਕਰ ਹੀ ਰਹੇ ਨੇ।
ਯਾਰ ਮੇਰੀ ਗੱਲ ਕਰੋ, ਸਾਰੇ ਕਰ ਰਹੇ ਨੇ, ਸਾਰੇ ਕਰ ਰਹੇ ਨੇ, ਸਾਰੇ ਕਰ ਰਹੇ ਨੇ।
ਸਿਰਫ ਹਲਕਾ
ਮੇਰੇ ਮਾਣਯੋਗ ਸਾਰੇ ਐਮਐਲਏ ਕੰਮ ਕਰ ਰਹੇ ਨੇ, ਸਾਰੇ ਸਾਡੇ ਮਾਨ ਸਾਹਿਬ ਸਾਰਾ ਦਿਨ ਕੰਮ ਕਰਦੇ ਨਹੀਂ, ਰੋਜ਼ ਕਿਤੇ ਇੱਥੇ, ਕਦੇ ਉੱਥੇ, ਕਦੇ ਉੱਥੇ। ਕੀ ਗੱਲ, ਉਹ ਪੰਜਾਬ ਪਿਆਰ ਕਰਦਾ ਸੀ।
ਉਹਨਾਂ ਦੇ ਕਹਿਣ ਦਾ ਮਤਲਬ ਸਵਾਲ ਦਾ ਕਿ ਤੁਹਾਡੇ ਨਾਲ ਹੀ
ਨਹੀਂ, ਨਹੀਂ, ਮੇਰੇ ਨਾਲ ਤਾਂ ਯਾਰ, ਮੈਨੂੰ ਤਾਂ ਤਾਂ ਹੀ ਤਾਂ
ਕੋਈ ਇਨਸਿਕਿਉਰਿਟੀ ਹੈ ਤੁਹਾਡੇ ਤੋਂ ਐਮਪੀ ਸਾਹਿਬ ਨੂੰ?
ਤੁਸੀਂ ਦੇਖੋ, ਇੱਕ ਮਿੰਟ, ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇੱਕ ਆਪਣੇ ਭਰਾਵਾਂ ਨੂੰ ਇੱਕੋ ਹੀ ਸਵਾਲ ਕਰਨਾ ਚਾਹੁੰਦਾ। ਮੈਂ ਆਪਣੇ ਮੂੰਹੋਂ ਕੁਝ ਨਹੀਂ ਕਹਿੰਦਾ। ਤੁਸੀਂ ਪਿਛਲਾ 2 ਸਾਲ ਪਹਿਲਾਂ ਦਾ ਨਕਸ਼ਾ ਮੇਰੇ ਹਲਕੇ ਦਾ ਤੇ 2 ਸਾਲ ਦਾ ਅੱਜ ਦਾ ਹਲਕਾ ਦਾ ਮੇਰੇ ਨਕਸ਼ਾ, ਉਹ ਤੁਸੀਂ ਕੱਢ ਲਓ, ਤੁਹਾਨੂੰ ਆਪਣੇ ਆਪ ਹੀ ਰਿਜ਼ਲਟ ਤੁਹਾਡੇ ਸਾਹਮਣੇ ਆ ਜਾਣਾ ਵੀ ਕੌਣ ਗੱਲਾਂ ਕਰਦਾ ਤੇ ਕੌਣ ਕੰਮ ਕਰਦਾ। ਮੈਂ ਕੋਈ ਕ੍ਰੈਡਿਟ ਵਾਰ ਨਹੀਂ ਲੈਣੀ ਜੀ, ਸੁਣ ਲਓ ਮੇਰੀ ਗੱਲ। ਮੈਂ ਕੰਮ ਕਰਨੇ ਆ, ਮੈਂ ਕਮੇਰਾ ਬੰਦਾ, ਮੈਨੂੰ ਕੰਮ ਕਰਨ ਦਾ ਸ਼ੌਕ ਆ, ਮੈਨੂੰ ਕ੍ਰੈਡਿਟ ਲੈਣ ਦਾ ਸ਼ੌਕ ਨਹੀਂ। ਮੈਂ ਤਾਂ ਤੁਹਾਡੇ ਮਾਧਿਅਮ ਰਾਹੀਂ ਇਹੀ ਅਪੀਲ ਕਰਾਂਗਾ, ਭਾਈ ਸਾਹਿਬ, ਜੇ ਤੁਹਾਨੂੰ ਇੰਨਾ ਹੀ ਸ਼ੌਕ ਆ ਰੀਬਨ ਕਟਾਉਣ ਦਾ, ਆਓ, ਮੇਰੇ ਕੋਲ 42 ਵਰਕ ਆਰਡਰ ਹੋਏ ਪਏ ਆ, ਚਲੋ ਮੇਰੇ ਨਾਲ ਸਵੇਰੇ ਉਦਘਾਟਨ। ਗੱਡੀ ਵੀ ਮੇਰੀ, ਰੋਟੀ ਦਾ ਡੱਬਾ ਪਹਿਲਾਂ ਵੀ ਇੱਥੇ ਤੁਸੀਂ ਇਸੇ ਘਰ 'ਚ ਹੀ ਆਪਣੇ ਬੈਠ ਕੇ ਆਰਾਮ ਫਰਮਾਉਂਦੇ ਰਹੇ ਹੋ, ਇੱਥੇ ਹੀ ਤੁਹਾਡਾ ਸਾਰਾ ਪਾਲਣ ਪੋਸ਼ਣ ਹੋਇਆ। ਤੇ ਆਓ, ਮੈਂ ਤੁਹਾਡੇ ਰੀਬਨ ਤੁਸੀਂ ਕੱਟੋਗੇ, ਮੈਂ ਤੁਹਾਨੂੰ ਆਪਣੀ ਗੱਡੀ ਲੈ ਕੇ ਆਪਣੇ, ਮੈਂ ਕ੍ਰੈਡਿਟ ਨਹੀਂ ਲੈਂਦਾ। ਚਲੋ ਕਮ ਸੇ ਕਮ ਆਹ ਹਰਕਤਾਂ ਨਾ ਕਰਨ। ਇਹ ਇਹਨਾਂ ਦੇ ਮਤਲਬ ਐਜ਼ ਏ ਪਾਰਲੀਮੈਂਟ ਮੈਂਬਰ ਇਹਨਾਂ ਨੂੰ ਇਹ ਸ਼ੋਭਾ ਨਹੀਂ ਦਿੰਦੀਆਂ। ਇਹ ਤਾਂ ਇੱਕ ਛੋਟਾ ਜਿਹਾ ਇੱਕ ਗਲੀ ਦਾ ਵਿਚਾਰਾ ਪ੍ਰਧਾਨ ਵੀ ਨਹੀਂ ਐਸੀ ਹਰਕਤ ਕਰਦਾ ਹੋਵੇਗਾ ਜਿਹੜੀ ਇਹ ਹਰਕਤਾਂ ਕਰਨ ਲੱਗੇ ਹੋਏ ਨੇ।